ਤੇ ਜੀ ਗੁਰਦੁਆਰਾ ਕਿੰਨਾ ਕੁ ਉੱਚਾ ਹੁੰਦਾ ਸੀ ਇੱਥੇ?
ਇਹ ਤਕਰੀਬਨ 25 ਕੁ ਫੁੱਟ ਉੱਚਾ ਹੈ ਸੀ, ਸਿੰਗਲ ਸਟੋਰੀ ਸੀ ਜੀ।
ਠੀਕ ਹੈ ਜੀ।
ਤਕਰੀਬਨ ਇਸ ਕਮਰੇ ਜਿੰਨਾ ਸਾਈਜ਼ ਸੀ, ਅੱਗੇ ਇਹਦੇ ਬਰਾਂਡਾ ਸੀ ਤੇ ਨਾਲ ਇਹਦੇ ਇੱਕ ਹੋਰ ਛੋਟਾ ਕਮਰਾ ਹੈ ਸੀ।
ਅੱਛਾ, ਇਹਦੇ ਨਾਲ ਇੱਕ ਹੋਰ ਕਮਰਾ ਸੀ?
ਜੀ, ਇੱਕ ਛੋਟਾ ਕਮਰਾ। ਇਹਦੀ ਛੱਤ ਸੀ ਚੀਲ ਬਿਆਰ ਦੀ ਲੱਕੜ ਸੀ, ਉਹਦੀ ਛੱਤ ਬਣੀ ਸੀ।
ਤੇ ਜੀ ਕਿੰਨੀ ਕੁ ਵੱਡੀ ਸੀ ਜਿਹੜੀ ਗੁਰਦੁਆਰੇ ਦੀ ਬਿਲਡਿੰਗ ਹੈ?
ਉਹ ਛੋਟੀ ਸੀ।
ਅੱਛਾ ਜੀ।
ਉਹਦੇ ਚਾਰ ਚੁਫੇਰੇ ਸਨ ਬਰੰਡੇ।
ਅੱਛਾ।
ਚੁਫੇਰਾ ਜੀ। ਛੱਤ ਸੀ ਬਿਆਰ ਦੀਆਂ ਫੱਟੀਆਂ ਦੀ।
ਅੱਛਾ, ਫੱਟੀਆਂ ਦੀ, ਠੀਕ ਹੈ, ਫਿਰ ਪੁਰਾਣੀ ਛੱਤ ਹੈ ਇਹਦਾ ਮਤਲਬ ਹੈ।
ਹਾਂ, ਹੈਗਾ ਸੀ ਤਲਾਅ ਸੀ ਨਾਲ ਜੋਹੜ। ਆਹ ਪੇੜ ਹੈਗੇ ਸਨ ਕੁਝ ਫਰਕ ਨਾਲ ਦਾ। ਵੱਡਾ ਸਾਰਾ ਪਿੱਪਲ ਸੀ, ਉਹਦੇ ਦਾ ਮੇਰਾ ਖਿਆਲ ਹੈ 40 ਕਰਮਾਂ ਸੀ।
ਠੀਕ ਹੈ ਜੀ।
ਆਹ ਜੇ ਇੱਕ ਇੱਧਰ ਨਿੰਮ ਸੀ ਜਿਹੜੀ, ਉਹ ਵੀ 20-25 ਕਰਮਾਂ ਸੀ। ਇੱਕ ਇੱਧਰ ਸੀ ਛੋਟਾ ਜਿਹਾ ਪਿੱਪਲ ਸੀ।
ਦਾ ਬੰਦਾ ਮਿਲ
ਦਿਨ ਦੇ ਹਿਸਾਬ ਦਾ ਮਿਲ ਗਿਆ ਤਾਂ ਸਾਡੇ ਪਿਓ ਦਾਦੇ ਦੀ ਪਛਾਣ ਦੇ ਵਿੱਚੋਂ ਅਸੀਂ ਉਹਨੂੰ ਪਛਾਣਾਂਗੇ।
ਅੱਜ Jeevay Sanjha Punjab ਤੁਹਾਨੂੰ ਇੱਕ ਇਹੋ ਜਿਹੇ ਗੁਰਸਥਾਨ ਦੀ ਜਗ੍ਹਾ ਤੇ ਲੈ ਕੇ ਆਇਆ ਹੈ, ਜਿਹੜੇ ਸਿੱਖ ਕਮਿਊਨਿਟੀ ਪਿਛਲੇ 75 ਸਾਲ ਤੋਂ ਉੱਪਰ ਬਿਲਕੁਲ ਭੁੱਲ ਗਏ ਹਾਂ ਅਸੀਂ। ਕੋਈ ਵੀ ਅੰਗਰੇਜ਼ੀ ਦੀ ਕਿਤਾਬਾਂ ਜਿਹੜੀਆਂ ਪਿਛਲੇ 10-15 ਸਾਲ ਲਿਖੀਆਂ ਗਈਆਂ ਪਾਕਿਸਤਾਨ ਦੇ ਗੁਰਦੁਆਰਿਆਂ ਬਾਰੇ, ਇਹ ਜਗ੍ਹਾ ਬਾਰੇ ਗੱਲ ਨਹੀਂ ਕਰਦੀਆਂ। 1947 ਤੋਂ ਪਹਿਲੇ ਦੀ ਕਿਤਾਬਾਂ ਜਿਹੜੀਆਂ ਹੈਗੀਆਂ ਉਹਦੇ ਬਾਰੇ ਗੱਲ ਕਰਦੀਆਂ। ਉਹਨਾਂ ਨੂੰ ਪੜ੍ਹ ਕੇ ਅਸੀਂ ਜੀ ਅੱਜ District Kasur ਦੇ ਪਿੰਡ ਬਘਿਆਣਾ ਕਲਾਂ ਵਿੱਚ ਲੈ ਕੇ ਆਏ ਹਾਂ ਜੀ। ਇਹ ਉਹ ਜਗ੍ਹਾ ਹੈਗੀ ਹੈ ਜੀ ਜਿੱਥੇ ਗੁਰਦੁਆਰਾ ਦਾਤਣ ਸਾਹਿਬ ਹੈਗੇ ਆ। ਇਹ ਉਹ ਜਗ੍ਹਾ ਜਿੱਥੇ ਪਹਿਲੇ ਪਾਤਸ਼ਾਹ ਇੱਥੇ ਆਏ ਸੀ ਤੇ ਉਦੋਂ ਇੱਥੇ ਦਾਤਣ ਦਾ ਪੇੜ ਹੁੰਦਾ ਸੀ। ਇਸ ਜਗ੍ਹਾ ਵਿੱਚ ਦੋ ਪਿੰਡ ਹੈ ਜੀ, ਬਘਿਆਣਾ ਕਲਾਂ ਤੇ ਮਘਿਆਣਾ ਕਲਾਂ। ਇਤਿਹਾਸ ਦੀ ਕਿਤਾਬਾਂ ਵਿੱਚ ਦੱਸਦੇ ਹੈ ਕਿ ਗੁਰਦੁਆਰਾ ਜਿਹੜਾ ਪਹਿਲੀ ਪਾਤਸ਼ਾਹੀ ਦਾ ਦਾਤਣ ਸਾਹਿਬ ਹੁੰਦਾ ਸੀ, ਉਹ ਮਘਿਆਣਾ ਕਲਾਂ 'ਚ ਹੁੰਦਾ ਸੀ। ਅੱਜ ਜਦੋਂ ਅਸੀਂ ਇੱਥੇ ਆਏ ਹਾਂ ਤੇ ਮੈਪ ਦੇ ਉੱਪਰ ਮਘਿਆਣਾ ਕਲਾਂ ਪਿੰਡ ਜਿਹੜਾ ਹੈਗਾ ਖਤਮ ਹੋ ਗਿਆ, ਉਹ ਬਘਿਆਣਾ ਕਲਾਂ ਦੇ ਵਿੱਚ ਮਿਲ ਗਿਆ। ਇਹ ਜਿਹੜਾ ਪਿੰਡ ਹੈਗਾ ਜੀ ਮਘਿਆਣਾ ਕਲਾਂ, ਇਹ ਮੈਪ ਤੇ ਨਹੀਂ ਹੈਗਾ, ਲੇਕਿਨ ਜਦੋਂ ਅਸੀਂ ਆ ਕੇ ਬਘਿਆਣਾ ਕਲਾਂ 'ਚ ਪੁੱਛਿਆ ਕਿ ਪਿੰਡ ਕਿੱਥੇ ਹੈ, ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਜਗ੍ਹਾ ਹੈਗੀ ਹੈ, ਜਿਹਨੂੰ ਅਸੀਂ ਮਘਿਆਣਾ ਕਲਾਂ ਇਤਿਹਾਸ ਦੀ ਕਿਤਾਬਾਂ 'ਚ ਕਹਿੰਦੇ ਹਾਂ, ਇਹਦਾ ਨਵਾਂ ਨਾਂ ਜਿਹੜਾ ਹੈਗਾ ਹੈ ਬਘਿਆਣਾ ਖੁਰਦ ਹੈ ਜੀ। ਤੇ ਜੀ ਇਹ ਉਹ ਜਗ੍ਹਾ ਜਿੱਥੇ ਪਹਿਲੀ ਪਾਤਸ਼ਾਹ ਦਾਤਣ ਸਾਹਿਬ ਗੁਰਦੁਆਰਾ ਹੁੰਦਾ ਸੀ। ਆਓ ਅਸੀਂ ਅੰਦਰ ਚੱਲੀਏ ਤੇ ਤੁਹਾਨੂੰ ਉਹ ਜਗ੍ਹਾ ਅਸੀਂ ਦਿਖਾਈਏ। ਆਓ ਜੀ।
ਅਸਲਾਮ ਅਲੈਕੁਮ ਵੀਰ ਜੀ, ਕੀ ਹਾਲ ਹੈ ਤੁਹਾਡੇ?
ਵਾਲੇਕੁਮ ਸਲਾਮ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜ਼ੈਨ ਜੀ।
ਠੀਕ ਹੈ ਵੀਰ, ਕਿੱਥੇ ਫਿਰਦੇ ਹਾਂ ਅਸੀਂ ਅੱਜ?
ਇਹ ਜੀ ਪਿੰਡ ਬਘਿਆਣਾ ਹੈ ਤੇ ਇਸ ਜਗ੍ਹਾ ਤੇ ਪੁਰਾਣਾ ਗੁਰਦੁਆਰਾ ਹੁੰਦਾ ਸੀ ਜੀ।
ਕਿੱਥੇ ਜੀ? ਇਹ ਸਾਹਮਣੇ ਇੱਥੇ?
ਇਸ ਜਗ੍ਹਾ ਤੇ ਜੀ।
ਠੀਕ ਹੈ, ਤੁਸੀਂ ਆਪ ਦੇਖਿਆ ਜੀ?
ਜੀ ਬਿਲਕੁਲ ਦੇਖਿਆ ਆਪਣੀ ਹੋਸ਼ ਵਿੱਚ।
ਤੇ ਜੀ ਗੁਰਦੁਆਰਾ ਕਿੰਨਾ ਕੁ ਉੱਚਾ ਹੁੰਦਾ ਸੀ ਇੱਥੇ?
ਇਹ ਤਕਰੀਬਨ 25 ਕੁ ਫੁੱਟ ਉੱਚਾ ਹੈ ਸੀ।
ਇੱਕ ਸਟੋਰੀ ਸੀ, ਡਬਲ ਸਟੋਰੀ ਸੀ?
ਸਿੰਗਲ ਸਟੋਰੀ ਸੀ ਜੀ।
ਠੀਕ ਹੈ ਜੀ, ਤੇ ਕਿੰਨਾ ਕੁ ਵੱਡਾ ਸੀ? ਜਿਵੇਂ ਹੁਣ ਜਿਹੜਾ ਕਮਰਾ ਇੱਥੇ ਬਣਿਆ ਹੈ, ਦੇਖੋ ਨਾ ਜੀ, ਜੀ।
ਜੀ।
ਇੰਨਾ ਜਿੰਨਾ ਸੀ, ਇਸ ਤੋਂ ਵੱਡਾ ਸੀ?
ਤਕਰੀਬਨ ਇਸ ਕਮਰੇ ਜਿੰਨਾ ਸਾਈਜ਼ ਸੀ, ਅੱਗੇ ਇਹਦੇ ਬਰਾਂਡਾ ਸੀ ਤੇ ਨਾਲ ਇਹਦੇ ਇੱਕ ਹੋਰ ਛੋਟਾ ਕਮਰਾ ਹੈ ਸੀ।
ਅੱਛਾ, ਇਹਦੇ ਨਾਲ ਇੱਕ ਹੋਰ ਕਮਰਾ ਸੀ।
ਜੀ, ਇੱਕ ਛੋਟਾ ਕਮਰਾ।
ਤੇ ਜੀ ਜਿਹੜੀ ਇਹ ਬਿਲਡਿੰਗ ਇੱਥੇ ਬਣੀ ਹੈ, ਗੁਰਦੁਆਰੇ ਨੂੰ ਢਾਹ ਕੇ, ਕਦੋਂ ਇਹ ਢਾਇਆ ਗਿਆ ਗੁਰਦੁਆਰਾ ਤੇ ਬਿਲਡਿੰਗ ਬਣੀ ਇੱਥੇ ਜੀ?
ਇਹ ਜੀ ਤਕਰੀਬਨ 5 ਇੱਕ ਸਾਲ ਹੋ ਗਿਆ, ਉਹਦੀ ਹਾਲਤ ਕਾਫੀ ਖਰਾਬ ਹੋ ਗਈ ਸੀ ਨਾ।
ਖਸਤਾ ਸੀ।
ਖਸਤਾ ਸੀ।
ਠੀਕ ਹੈ।
ਤੇ ਛੱਤਾਂ ਵਗੈਰਾ ਚੋਣ ਲੱਗ ਪਈਆਂ ਸੀ, ਇਸ ਵਜ੍ਹਾ ਤੋਂ ਅਸੀਂ ਇਹਨੂੰ ਢਾਹ ਕੇ ਤੇ ਦੁਬਾਰਾ ਤਮੀਰ
ਠੀਕ ਹੈ ਜੀ। ਤੇ ਮੈਨੂੰ ਇਹ ਦੱਸੋ ਜੀ, ਇਹਦੀ ਜਿਹੜੀ ਛੱਤ ਸੀ, ਜੀ। ਉਹ ਗੋਲ ਸੀ ਜਾਂ ਫਲੈਟ ਛੱਤ ਸੀ ਉੱਪਰ?
ਨਹੀਂ, ਉਹ ਫਲੈਟ ਛੱਤ ਸੀ।
ਠੀਕ ਹੈ। ਤੇ ਦਰਵਾਜ਼ੇ ਕਿੰਨੇ ਸੀ ਇਹਦੇ, ਅਗਰ ਤੁਹਾਨੂੰ ਯਾਦ ਹੋਵੇ?
ਦਰਵਾਜ਼ਾ ਇਹਦਾ ਮੇਨ ਇੱਕ ਹੀ ਸੀ ਗੇਟ ਦਾ, ਤੇ ਇੱਕ ਨਾਲ ਛੋਟੇ ਕਮਰੇ ਦੇ ਦਰਵਾਜ਼ੇ, ਦੋ ਦਰਵਾਜ਼ੇ ਸਨ।
ਦੋ ਦਰਵਾਜ਼ੇ ਸੀ, ਠੀਕ ਹੈ। ਤੇ ਛੱਤ ਇਹਦੀ ਵੀਰੇ, ਕਿ ਛੱਤ ਜਿਹੜੀ ਹੈਗੀ ਉਹ ਗਰਡਰ ਪਏ ਸੀ ਕਿ ਕਿਹੜੀ ਚੀਜ਼ ਦੀ ਛੱਤ ਸੀ?
ਉਹ ਲੱਕੜੀ ਦੀ ਛੱਤ ਸੀ, ਚੀਲ ਬਿਆਰ ਦੀ ਲੱਕੜ ਸੀ, ਉਹਦੀ ਛੱਤ ਬਣੀ ਸੀ।
ਤੇ ਬਿਲਡਿੰਗ ਜਿਹੜੀ ਹੈਗੀ ਹੈ, ਉਹ ਵੱਡੀ ਇੱਟ ਦੀ ਸੀ, ਛੋਟੀ ਇੱਟ ਦੀ ਸੀ?
ਉਹ ਛੋਟੀ ਇੱਟ ਦੀ ਸੀ।
ਹਾਂ, ਇਹਦਾ ਮਤਲਬ ਹੈ ਕਿ ਪੁਰਾਣਾ ਗੁਰਦੁਆਰਾ ਹੈ ਜੀ, ਕਿਉਂਕਿ ਪਹਿਲੇ ਛੋਟੀ ਇੱਟ ਵਰਤੀ ਜਾਂਦੀ ਸੀ ਤੇ ਨਾਲ ਜਿਹੜੀ ਛੱਤ ਵੀ ਹੈਗੀ ਹੈ, ਉਹ ਸੀਮੈਂਟ ਜਾਂ ਲੈਂਟਰ ਨਹੀਂ ਪੈਂਦਾ ਸੀ।
ਨਹੀਂ ਜੀ।
ਕਿ ਉਹ ਲੱਕੜ ਦੀ ਛੱਤ ਸੀ, ਤਾਂ ਕਰਕੇ ਚੋਂਦੀ ਸੀ। ਵੀਰ ਜੀ, ਇੱਥੇ ਸਾਨੂੰ ਪਤਾ ਲੱਗਾ ਸੀ ਕਿ ਖੂਹ ਵੀ ਹੁੰਦਾ ਸੀ, ਤੇ ਕਿੱਥੇ ਹੁੰਦਾ ਸੀ ਖੂਹ?
ਇਹ ਇਸ ਜਗ੍ਹਾ ਤੇ ਖੂਹ ਹੁੰਦਾ ਸੀ, ਜਿੱਥੇ ਆਹ ਲੱਗੀ ਹੋਈ ਨਾ ਬੂਟੀ।
ਅੱਛਾ, ਇਹ ਤੇ ਕਦੋਂ ਭਰਿਆ ਗਿਆ ਖੂਹ?
ਇਸ ਜਗ੍ਹਾ ਤੇ ਖੂਹ ਸੀ ਜੀ। ਇਹ ਤਾਂ ਕਾਫੀ ਦੇਰ, ਤਕਰੀਬਨ 10-12 ਸਾਲ ਪਹਿਲੇ ਹੀ ਭਰ ਦਿੱਤਾ ਸੀ।
ਠੀਕ ਹੈ ਜੀ, ਕੋਈ ਸੇਫਟੀ ਦਾ ਇਸ਼ੂ ਹੁੰਦਾ ਨਾ।
ਜੀ ਬਿਲਕੁਲ।
ਬਿਲਕੁਲ ਠੀਕ ਹੈ। ਚਲੋ ਵੀਰ ਜੀ, ਬੜੀ ਮਿਹਰਬਾਨੀ ਤੁਹਾਡੀ। ਹਾਂ ਜੀ।
ਸ਼ੁਕਰੀਆ ਜੀ।
ਬੜੀ ਮਿਹਰਬਾਨੀ। ਸਾਨੂੰ ਜੀ ਇਹ ਵੀ ਪਤਾ ਲੱਗਾ ਕਿ ਇਸ ਪਿੰਡ ਵਿੱਚ ਇੱਕ ਬਜ਼ੁਰਗ ਹੈਗੇ ਹੈ ਜਿਨ੍ਹਾਂ ਨੇ ਗੁਰਦੁਆਰਾ ਆਪਣੀ ਅੱਖਾਂ ਨਾਲ ਦੇਖਿਆ ਹੈ ਜੀ। ਆਓ ਅਸੀਂ ਉਸ ਬਜ਼ੁਰਗ ਹੋਰਾਂ ਕੋਲੋਂ ਹੁਣ ਚੱਲੀਏ ਤੇ ਉਹਨਾਂ ਨਾਲ ਵੀ ਗੱਲ ਕਰੀਏ ਜੀ। ਆਓ। ਅਸਲਾਮ ਅਲੈਕੁਮ ਵੀਰ ਜੀ, ਕੀ ਹਾਲ ਹੈ ਤੁਹਾਡੇ?
ਅੱਲਾ ਦਾ ਬੜਾ ਕਰਮ ਹੈ, ਸ਼ੁਕਰ ਹੈ ਅੱਲਾ ਦਾ।
ਆਪਣਾ ਨਾਂ ਦੱਸੋ ਪਹਿਲੇ ਤੇ।
ਮੇਰਾ ਨਾਂ ਉਮਰ ਖਤਾਬ।
ਤੇ ਜੀ ਕਿਹੜੇ ਪਿੰਡ 'ਚ ਬੈਠੇ ਆਂ ਅਸੀਂ ਅੱਜ?
ਬਘਿਆਣਾ ਖੁਰਦ 'ਚ।
ਠੀਕ ਹੈ ਜੀ। ਤੇ ਵੀਰ ਜੀ, ਤੁਸੀਂ ਇੱਥੇ ਇਸ ਪਿੰਡ ਵਿੱਚ ਕਦੋਂ ਆਏ?
ਇਸ ਪਿੰਡ ਦੇ ਵਿੱਚ ਅਸੀਂ ਆਏ ਹਾਂ ਸੰਨ 52 'ਚ।
ਠੀਕ ਹੈ ਜੀ। ਤੇ ਤੁਸੀਂ ਕਿੱਥੋਂ ਆਏ ਸੀ?
ਅਸੀਂ ਆਏ ਸੀ ਜ਼ਿਲ੍ਹੇ ਹਿਸਾਰ ਚੋਂ।
ਠੀਕ ਹੈ ਜੀ।
ਪਿੰਡ ਬਲੜਾਣਾ ਸੀ ਸਾਡਾ।
ਤੇ ਤੁਹਾਡੀ ਉਮਰ ਕਿੰਨੀ ਸੀ ਬਾਬਾ ਜੀ ਉਦੋਂ?
ਉਦੋਂ ਸਾਡੀ ਉਮਰ ਸੀ 1.5 ਸਾਲ ਦੀ।
ਅੱਛਾ ਜੀ। ਤੇ ਬਾਬਾ ਜੀ, ਇੱਥੇ ਆ ਕੇ ਤੁਸੀਂ, ਇੱਥੇ ਗੁਰਦੁਆਰਾ ਹੁੰਦਾ ਸੀ ਪੁਰਾਣਾ, ਤੁਸੀਂ ਆਪ ਦੇਖਿਆ ਉਹ?
ਹਾਂ, ਦੇਖਿਆ।
ਠੀਕ ਹੈ ਜੀ। ਤੁਸੀਂ ਸਾਨੂੰ ਦੱਸਿਆ ਵੀ ਇਹ ਕਿੱਥੇ ਕਰਕੇ ਹੈਗਾ ਹੈ। ਉਹ ਬਿਲਡਿੰਗ ਕਿੰਨੀ ਕੁ ਉੱਚੀ ਸੀ?
ਹੁਣ ਤਾਂ ਛੋਟੀ ਹੋਈ, ਉਸ ਵੇਲੇ ਤਾਂ ਸਾਨੂੰ ਵਾਹਵਾ ਉੱਚੀ ਮਾਲੂਮ ਹੁੰਦੀ ਸੀ ਨਾ।
ਅੱਛਾ ਜੀ।
ਹਾਂ, ਹੇਠਾਂ ਜਗ੍ਹਾ ਸਨ ਨੀਵੀਆਂ ਬੜੀਆਂ।
ਠੀਕ ਹੈ ਜੀ।
ਹਾਂ।
ਤੇ ਜੀ ਉਹਦੇ ਚਾਰੋਂ ਤਰਫ ਘਰ ਹੈਗੇ ਸੀ ਜਾਂ ਖਾਲੀ ਮੈਦਾਨ ਸੀ?
ਨਹੀਂ, ਘਰ ਕੋਈ ਨਹੀਂ ਸਨ, ਨਜ਼ਦੀਕ ਕੋਈ ਨਹੀਂ ਸਨ।
ਠੀਕ ਹੈ ਜੀ, ਖਾਲੀ ਮੈਦਾਨ ਸੀ।
ਹਾਂ।
ਤੇ ਜੀ ਕਿੰਨੀ ਕੁ ਵੱਡੀ ਸੀ ਜਿਹੜੀ ਗੁਰਦੁਆਰੇ ਦੀ ਬਿਲਡਿੰਗ ਹੈ?
ਉਹ ਛੋਟੀ ਸੀ।
ਅੱਛਾ ਜੀ।
ਉਹਦੇ ਚਾਰ ਚੁਫੇਰੇ ਸਨ ਬਰੰਡੇ।
ਅੱਛਾ।
ਚੁਫੇਰਾ ਹੀ।
ਠੀਕ ਹੈ ਜੀ। ਤੇ ਜੀ ਗੁਰਦੁਆਰੇ ਦੀ ਬਿਲਡਿੰਗ ਸੀ ਜਿਹੜੀ, ਉਹ ਛੋਟੀ ਇੱਟ ਦੀ ਬਣੀ, ਵੱਡੀ ਇੱਟ ਦੀ ਬਣੀ ਸੀ? ਤੁਹਾਡਾ ਕੀ ਖਿਆਲ ਹੈ? ਪੁਰਾਣੀ ਇੱਟ ਹੁੰਦੀ ਨਾ ਛੋਟੀ।
ਛੋਟੀਆਂ ਸਨ ਇੱਟਾਂ ਯਾਰ।
ਠੀਕ ਹੈ, ਦੋਨੋਂ ਰਿਪੇਅਰ ਕੀਤਾ ਹੋਇਆ। ਠੀਕ ਹੈ ਜੀ। ਤੇ ਛੱਤ ਯਾਦ ਹੈ, ਛੱਤ ਕਿਹੜੀ ਚੀਜ਼ ਦੀ ਬਣੀ ਸੀ ਉਹਦੀ?
ਛੱਤ ਸੀ ਬਿਆਰ ਦੀਆਂ ਫੱਟੀਆਂ ਦੀ।
ਅੱਛਾ, ਫੱਟੀਆਂ ਦੀ, ਠੀਕ ਹੈ, ਫਿਰ ਪੁਰਾਣੀ ਛੱਤ ਹੈ ਇਹਦਾ ਮਤਲਬ ਹੈ।
ਹਾਂ।
ਤੇ ਜੀ ਉਹਦੇ ਨੇੜੇ ਕੋਈ ਖੂਹ ਜਾਂ ਤਲਾਬ ਹੁੰਦਾ ਸੀ?
ਹੈਗਾ ਸੀ, ਤਲਾਅ ਸੀ ਨਾਲ ਜੋਹੜ।
ਤੇ ਨਾਲ ਖੂਹ ਵੀ ਹੈਗਾ ਸੀ?
ਨਾਲ ਖੂਹ ਵੀ ਹੈਗਾ।
ਠੀਕ ਹੈ ਜੀ।
ਛੋਟਾ ਖੂਹੇ ਦਾ ਤਾਂ ਮਤਲਬ ਹੁੰਦਾ, ਇੱਕ ਤਾਂ ਖੂਹ ਨੇ ਵੱਡੇ।
ਠੀਕ ਹੈ ਜੀ।
ਉਹਦੇ 'ਚ ਟਿੰਡਾਂ ਚੱਲਦੀਆਂ ਸਨ। ਇਹ ਪਾਣੀ ਪੀਣ ਵਾਲੀ ਖੂਹੀ ਸੀ।
ਛੋਟੀ ਖੂਹੀ ਸੀ।
ਹਾਂ।
ਠੀਕ, ਛੱਪੜ ਵੀ ਨਾਲ ਸੀ। ਤੇ ਇੱਥੇ ਜੀ ਕੋਈ ਦਾਤਨ ਜਾਂ ਹੋਰ ਕੋਈ ਪੇੜ ਵੀ ਹੁੰਦੇ ਸੀ ਉਹਦੇ?
ਆਹ, ਪੇੜ ਹੈਗੇ ਸਨ, ਕੁਛ ਫਰਕ ਨਾਲ ਦਾ ਵੱਡਾ ਸਾਰਾ ਪਿੱਪਲ ਸੀ, ਉਹਦੇ ਦਾ ਮੇਰਾ ਖਿਆਲ ਹੈ 40 ਕਰਮਾਂ ਸੀ।
ਠੀਕ ਹੈ ਜੀ।
ਆਇਆ ਤੇ ਇੱਕ ਇੱਧਰ ਨਿੰਮ ਸੀ ਜਿਹੜੀ, ਉਹ ਵੀ 20-25 ਕਰਮਾਂ ਸੀ। ਇੱਕ ਇੱਧਰ ਸੀ ਛੋਟਾ ਜਿਹਾ ਪਿੱਪਲ ਸੀ ਉਹ, ਇੱਕ ਛੋਟੀ ਜਿਹੀ ਮੜ੍ਹੀ ਹੁੰਦੀ ਸੀ।
ਮੜ੍ਹੀ ਦਾ ਕੀ ਮਤਲਬ ਤੁਹਾਡਾ ਜੀ?
ਇੱਕ ਛੋਟੀ ਜਿਹੀ ਸਿੱਖਾਂ ਦੀ ਬਣੀ ਸੀ।
ਅੱਛਾ।
ਹਾਂ, ਤੇ ਉਹ ਫਿਰ ਢਾਹ ਢੂਹ ਤੇ ਉੱਥੇ ਮਕਾਨ ਪਾ ਲਏ ਨੇ।
ਅੱਛਾ ਜੀ, ਠੀਕ ਹੈ, ਕੋਈ ਪੁਰਾਣੇ ਸਰਦਾਰਾਂ ਦੀ ਮੜ੍ਹੀ ਹੋਣੀ ਨਾ ਜੀ ਉੱਥੇ ਕੋਈ।
ਹਾਂ।
ਠੀਕ ਹੈ ਜੀ। ਤੇ ਜੀ ਇੱਥੇ ਇਸ ਜਗ੍ਹਾ ਨੂੰ, ਗੁਰਦੁਆਰੇ ਨੂੰ ਦੇਖਣ ਕਦੀ ਕੋਈ ਆਇਆ ਇੱਥੇ ਜਾਂ ਨਹੀਂ?
ਸ਼ਾਇਦ ਕੋਈ ਮੈਥੋਂ ਅੱਗੇ ਪਿੱਛੇ ਆ ਗਿਆ ਹੋਵੇ ਤਾਂ ਪਤਾ ਨਹੀਂ, ਪਰ ਮੇਰੇ ਸਾਹਮਣੇ ਨਹੀਂ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਜੀ ਇਹ ਜਿਹੜੀ ਬਿਲਡਿੰਗ ਹੈ ਕਦੋਂ ਢੱਠੀ ਤੇ ਹੁਣ ਉੱਥੇ ਇੱਕ ਨਵਾਂ ਰਿਹਾਇਸ਼ ਹੈਗੀ ਹੈ, ਤੇ ਉਹ ਕਿਵੇਂ ਹੋਇਆ ਤੇ ਕਦੋਂ ਹੋਇਆ, ਤੁਹਾਡਾ ਕੀ ਖਿਆਲ ਹੈ?
ਇਹ ਜੀ ਸਨ, ਮੇਰੀ ਗੱਲ ਸੁਣੋ, ਸਨ 58 ਦੇ ਵਿੱਚ ਮੇਰੇ ਚਾਚੇ ਨੇ ਇਹਨਾਂ ਦੇ ਵਾਲਦ ਦੀ ਸ਼ਾਦੀ ਕੀਤੀ ਸੀ।
ਠੀਕ ਹੈ ਜੀ।
ਅੱਛਾ, ਤੇ ਇੱਕ ਇਹਨਾਂ ਦਾ ਚਾਚਾ ਸੀ, ਉਹ ਉਸ ਵੇਲੇ ਪੜ੍ਹਦਾ ਸੀ।
ਠੀਕ ਹੈ।
ਫਿਰ ਉਹ ਵੀ ਜਵਾਨ ਹੋ ਗਿਆ, ਉਹਦੀ ਸ਼ਾਦੀ ਕੀਤੀ। ਤੇ ਫਿਰ ਇਹਨਾਂ ਨੇ ਉਹ ਜਗ੍ਹਾ ਸੀ ਜਿਹੜੀ ਗੁਰਦੁਆਰੇ ਵਾਲੀ, ਅੱਗੇ ਵੀ ਪਿੱਛੇ ਵੀ, ਇਹਨਾਂ ਨੇ ਦੋ ਹਿੱਸਿਆਂ 'ਚ ਕਰ ਲਈ।
ਠੀਕ ਹੈ, ਵੰਡੀ ਗਈ ਭਰਾਵਾਂ ਦੇ ਵਿਚਕਾਰ।
ਦੋ ਭਾਈ।
ਠੀਕ ਹੈ ਜੀ।
ਫਿਰ ਇਹ ਮੇਰਾ ਜਿਹੜਾ ਭਰਾ ਸੀ, ਚਾਚੇ ਦਾ ਪੁੱਤਰ, ਇਹਦਾ ਵਾਲਦ ਮੇਰੇ ਨਾਲੋਂ ਵੱਡਾ ਸੀ ਉਹ।
ਹਾਂ, ਦੱਸਦੇ ਸੀ ਕਿ ਤੁਹਾਡੇ ਨਾਲੋਂ ਵੱਡੇ ਸੀ ਅੱਬਾ ਜੀ ਇਹਨਾਂ ਦੇ।
ਤੇ ਉਹਨੇ ਫਿਰ ਇਹ ਪੁੱਤਰ ਵਿਆਹੇ ਨੇ, ਫਿਰ ਸ਼ਾਦੀ ਸ਼ੁਦਾ, ਆਹ ਮਕਾਨ ਇਹਨਾਂ ਦੇ ਨੇ ਅੱਗੇ। ਇਹ ਚਾਰ ਭਰਾ ਇੱਥੇ ਨੇ।
ਠੀਕ ਹੈ ਜੀ।
ਇੱਕ ਉੱਥੇ, ਪੰਜ ਨੇ, ਇੱਕ ਉੱਥੇ ਪਰਾਂ ਹੋਰ ਫਰਕ ਨਾਲ ਹੈ।
ਅੱਛਾ ਜੀ।
ਹਾਂ, ਇੱਥੇ ਫਿਰ ਛੋਟਾ ਭਰਾ ਹੈ ਨਾ ਜਿਹੜਾ ਇਹਨਾਂ, ਉਹ ਇੱਥੇ ਰਹਿੰਦਾ।
ਠੀਕ ਹੈ। ਤੇ ਬਾਬਾ ਜੀ, ਆਖਰ 'ਚ ਅਸੀਂ ਪੁੱਛਣਾ ਚਾਹੁੰਦੇ ਹਾਂ ਤੁਹਾਨੂੰ ਕਿ ਤੁਸੀਂ ਆਪਣੇ ਪਿੰਡ ਕਦੀ ਵਾਪਸ ਗਏ ਹੋ?
ਨਹੀਂ ਗਏ।
ਤੇ ਅਗਰ ਤੁਹਾਨੂੰ, ਦੇਖੋ ਨਾ, ਜਿਹੜੇ ਸਾਡੇ ਸੁਣਨ ਵਾਲੇ ਹੈ ਇੱਥੇ, ਦੇਖਣ ਵਾਲੇ ਹੈ, ਉਹਨਾਂ 'ਚ ਕੋਈ ਤੁਹਾਡੇ ਪਿੰਡ ਦਾ ਅਗਰ ਬੰਦਾ ਮਿਲ ਗਿਆ, ਉਹਨੂੰ ਕੀ ਕਹੋਗੇ ਤੁਸੀਂ?
ਕਿਹੜਾ, ਉੱਥੋਂ ਦਾ?
ਹਾਂ, ਹਿਸਾਰ ਦਾ ਪਿੰਡ ਦਾ ਬੰਦਾ ਮਿਲ ਗਿਆ।
ਹਿਸਾਰ ਦਾ ਮਿਲ ਗਿਆ ਤਾਂ ਸਾਡੇ ਪਿਓ ਦਾਦੇ ਦੀ ਪਛਾਣ ਦੇ ਵਿੱਚੋਂ ਅਸੀਂ ਉਹਨੂੰ ਪਛਾਣਾਂਗੇ।
ਠੀਕ ਹੈ ਜੀ, ਠੀਕ ਹੈ।
ਵੀ ਸਾਡਾ ਪਿਓ ਦਾ ਨਾਂ ਆਹ ਸੀ, ਸਾਡੇ ਦਾਦੇ ਦਾ ਨਾਂ ਆਹ ਸੀ, ਸਾਡੇ ਵੱਡੇ ਭਰਾਵਾਂ ਦੇ ਨਾਂ ਆਹ ਸਨ।
ਠੀਕ ਹੈ।
ਸਾਡੇ ਚਾਚੇ ਤਾਇਆਂ ਦੇ ਨਾਂ ਆਹ ਸਨ। ਜੋ ਵੀ ਅੱਗੋਂ ਜਾਣਦਾ ਤਾਂ ਉਹ ਦੱਸੇਗਾ ਵੀ ਮੈਂ ਉਹਨਾਂ ਨੂੰ ਜਾਣਦਾ।
ਠੀਕ ਹੈ ਜੀ, ਠੀਕ ਹੈ।
ਹਾਂ। ਤੁਹਾਡੀਆਂ ਪੈਦਾਇਸ਼ਾਂ ਵੀ ਤਾਂ ਹੋਣ ਦੀਆਂ ਨੇ ਕੱਲ੍ਹ ਦੀਆਂ।
ਬਿਲਕੁਲ ਜੀ, ਬਿਲਕੁਲ ਜੀ। ਅਸੀਂ ਗੁਜਰਾਂਵਾਲਾ ਤੋਂ ਹੈਗੇ ਆਂ। ਕਹਿੰਦੇ ਨਾ, ਅਸੀਂ ਇੱਕ ਪਾਸਿਓਂ ਆਏ ਆਂ, ਤੁਸੀਂ ਦੂਜੇ ਪਾਸਿਓਂ ਆਏ ਹੋ, ਕਿਉਂ ਜੀ?
ਹਾਂ।
ਚਲੋ ਬਾਬਾ ਜੀ, ਬੜੀ ਮਿਹਰਬਾਨੀ ਤੁਹਾਡੀ। ਹਾਂ ਜੀ, ਤੁਸੀਂ ਇੰਨੇ ਪਿਆਰ ਮੁਹੱਬਤ ਨਾਲ ਸਾਨੂੰ ਮਿਲੇ ਹੋ। ਫਿਰ ਅਗਲੀ ਵਾਰ ਅਸੀਂ ਆਵਾਂਗੇ, ਦੁਬਾਰਾ ਮਿਲਾਂਗੇ। ਹਾਂ ਜੀ, ਬੜੀ ਮਿਹਰਬਾਨੀ। ਅੱਜ Jeevay Sanjha Punjab ਆਪ ਜੀ ਨੂੰ ਕਸੂਰ ਡਿਸਟ੍ਰਿਕਟ ਵਿੱਚ ਗੁਰਦੁਆਰਾ ਦਾਤਣ ਸਾਹਿਬ Patshahi Pehli, ਜਿਹੜਾ ਕਿ ਪਿੰਡ ਮਘਿਆਣਾ ਕਲਾਂ ਦੇ ਅੰਦਰ ਹੈਗਾ ਜੀ, ਉੱਥੇ ਤੁਹਾਨੂੰ ਅੱਜ ਅਸੀਂ ਲੈ ਕੇ ਆਏ ਹਾਂ ਜੀ। ਇਹੋ ਜਿਹੇ ਹੋਰ ਭੁੱਲੇ ਤੇ ਵਿਸਰੇ ਜਿਹੜੇ ਗੁਰੂ ਧਾਮ, ਗੁਰੂ ਸਥਾਨ ਹੈਗੇ, ਗੁਰਦੁਆਰੇ ਹੈਗੇ ਗੁਰੂ ਸਾਹਿਬਾਨ ਦੇ, ਉਹ ਤੁਹਾਡੇ ਸਾਂਝੇ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।